ਹਰਦੀਪ।
ਹਾਂਜੀ।
ਕਾਇਮ ਆ?
ਵਧੀਆ ਜੀ, ਵਧੀਆ।
ਆ ਯਾਰ ਨਲਕਾ ਹਨਾ ਹੁਣ ਬੰਦ ਪਿਆ। ਕਿਸੇ ਵੇਲੇ ਇਹ ਨਲਕਾ ਵੀ ਪੂਰਾ ਜਵਾਨ ਹੋਊ।
ਹਾਂ, ਸਹੀ ਗੱਲ ਹੈ।
ਵੀ ਇਹਨੂੰ ਵੀ ਐ ਹੁੰਦਾ ਹੋਊ ਵੀ ਹੰਕਾਰ ਵੀ ਹੋਊਗਾ ਇਹਨੂੰ, ਹਾਂ, ਵੀ ਮੇਰੇ ਤੇ ਆ ਕੇ ਯਾਰ ਲੋਕ ਪਾਣੀ ਪੀਂਦੇ ਆ ਹਨਾ। ਹਾਂ। ਤੇ ਕਿੰਨੇ ਕੋਈ ਨਰਮਾ ਚੁਗਦਾ, ਕਿਉਂਕਿ ਨਰਮੇ ਵਾਲੇ ਵਾਹਣ ਆ ਇਹ। ਨਰਮੇ ਚੁਗਦੇ ਸੀ ਲੋਕ, ਇੱਥੇ ਆਉਂਦੇ ਸੀ ਹਨਾ। ਤੇ ਕਿੰਨੇ ਪੰਛੀ ਪਾਣੀ ਪੀਂਦੇ ਸੀ ਇਹਦੇ ਤੋਂ। ਤੇ ਉਦੋਂ ਤਾਂ ਇਹਨੂੰ ਵੀ ਹੰਕਾਰ ਹੋਊ ਹਨਾ।
ਬਿਲਕੁਲ, ਆਹ ਦੇਖੋ ਖੇਲ ਵੀ ਹੈ।
ਹਾਂ, ਨਾਲ ਖੇਲ ਵੀ ਹੈ। ਤੇ
ਕਿੰਨਾ ਕੁ ਪੁਰਾਣਾ ਹੋਊ ਭਾਜੀ ਇਹ?
ਪੁਰਾਣਾ ਤਾਂ ਕਾਫੀ ਪੁਰਾਣਾ, ਪਰ ਇੱਕ ਗੱਲ ਹੈ, ਇੱਕ ਜਿਹੜੇ ਵੀ ਭਰਾ ਨੇ ਇਹ ਲਾਇਆ ਹਨਾ, ਉਹਨੇ ਇਹਦਾ ਸਮਾਨ ਨਹੀਂ ਕੱਢਿਆ।
ਇਹ ਕਿਹੜੀ ਜਗ੍ਹਾ ਭਾਜੀ?
ਕਿਹੜੀ? ਇਹ ਹਮੀਦੀ ਪਿੰਡ ਹੈ। ਤੇ ਉਹਨੇ ਸਮਾਨ ਨਹੀਂ ਕੱਢਿਆ ਇਹਦਾ। ਚੱਲ ਵਧੀਆ ਨਿਸ਼ਾਨੀ ਖੜ੍ਹੀ ਆ। ਤੇ ਪਰ ਯਾਰ ਇਨਸਾਨ ਨੂੰ ਵੀ ਇਹ ਸਿੱਖਣਾ ਚਾਹੀਦਾ ਵੀ ਸਦਾ ਬੰਦਾ ਉਦਾਂ ਨਹੀਂ ਰਹਿੰਦਾ, ਵੀ ਨਾ ਤਾਂ ਥੱਲੇ ਰਹੇ, ਨਾ ਹਮੇਸ਼ਾ ਉੱਪਰ ਰਹੇ, ਵੀ ਉਤਰਾਅ ਚੜ੍ਹਾਅ ਬੰਦੇ ਦੀ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ। ਜਿਵੇਂ ਹੁਣ ਆਹ ਨਲਕੇ ਤੋਂ ਆਪਾਂ ਸਿੱਖਿਆ ਲੈ ਸਕਦੇ ਹਾਂ ਵੀ ਕਿੰਨੇ ਲੋਕ, ਕਿੰਨੇ ਰਾਹਗੀਰ ਇੱਥੋਂ ਪਾਣੀ ਪੀਂਦੇ ਹੋਣਗੇ, ਕਿੰਨੇ ਖੇਤਾਂ ਵਿੱਚ ਕੰਮ ਕਰਨ ਵਾਲੇ ਜਿਹੜੇ ਭਰਾ, ਉਦੋਂ ਇੰਨੇ ਟਿਊਬਵੈੱਲ ਨਹੀਂ ਹੁੰਦੇ ਸੀ ਨਾ। ਤੇ ਵੀ ਨਲਕੇ ਦੇ ਉੱਤੇ ਪਾਣੀ, ਨਲਕਾ ਤਾਂ ਜਦੋਂ ਇੱਕ ਪੰਪ ਮਾਰਿਆ ਤੇ ਇਹਨੇ ਪਾਣੀ ਦੇ ਦੇਣਾ ਹੁੰਦਾ ਸੀ। ਤੇ ਸਮਾਂ ਪਾ ਕੇ ਹੁਣ ਇਹਦੀ ਕੋਈ ਕਦਰ ਹੀ ਨਹੀਂ। ਮੈਨੂੰ ਐਂ ਜੇ ਲੱਗਿਆ, ਮੈਂ ਕਾਫੀ ਵਾਰ ਇੱਥੋਂ ਲੰਘਿਆ, ਮੈਨੂੰ ਯਾਰ ਲੱਗਿਆ ਵੀ ਯਾਰ ਇਹਦੀ ਵੀਡੀਓ ਆਪਾਂ ਬਣਾਈਏ, ਵੀ ਯਾਰ ਇਹ ਵੀ ਸੋਚਦਾ ਹੋਊ ਯਾਰ ਵੀ ਹਨਾ ਇਨਸਾਨ ਵੀ ਐਵੇਂ ਹੰਕਾਰ ਕਰੀ ਜਾਂਦਾ, ਵੀ ਕਦੇ ਹੰਕਾਰ ਨਹੀਂ ਕਰਨਾ ਚਾਹੀਦਾ। ਇਹ ਤਾਂ ਉਤਰਾਅ ਚੜ੍ਹਾਅ ਬੰਦੇ ਤੇ ਆਉਂਦੇ ਰਹਿੰਦੇ ਆ ਤੇ ਹਮੇਸ਼ਾ ਹਰ ਇੱਕ ਦੀ ਹੈਲਪ ਕਰਨੀ ਚਾਹੀਦੀ ਹੈ ਜਿੰਨੀ ਕਰ ਸਕੋ।
ਬਿਲਕੁਲ।
ਤੇ ਮੈਂ ਸੋਚਿਆ ਸੀ, ਮੈਂ ਕਿਹਾ ਯਾਰ ਆਪਾਂ ਵੀਡੀਓ ਬਣਾਈਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੱਲ ਨਲਕੇ ਦੀ ਨਹੀਂ ਹੈਗੀ, ਗੱਲ ਇਨਸਾਨ ਦੀ ਜ਼ਿੰਦਗੀ ਦੀ ਹੈ ਵੀ ਉਤਰਾਅ ਚੜ੍ਹਾਅ ਦੇ ਵਿੱਚ ਉਹ ਡੋਲਿਆ ਨਾ ਕਰੇ ਤੇ ਨਾ ਹੀ ਹੰਕਾਰ ਕਰਿਆ ਕਰੇ। ਬਿਲਕੁਲ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।